ਇਹ ਹੈ ਜਿਹੜੀ ਇੱਕ ਇਤਿਹਾਸਕ ਫਿਲਮ ਹੈ। ਜਿੰਨੀ ਦੇਰ ਅਸੀਂ ਆਪਣੇ ਇਤਿਹਾਸ ਨੂੰ ਨਹੀਂ ਜਾਣਦੇ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਕੁਝ ਸਿੱਖ ਨਹੀਂ ਸਕਣਗੇ। ਕਿ ਅਸੀਂ ਕਿਸੇ ਐਸੇ ਸਬਜੈਕਟ ਦਾ ਹਿੱਸਾ ਬਣੀਏ ਜਿਹੜਾ ਜਿਹਦੀ ਸਮਾਜ 'ਚ ਪਹਿਲੇ ਹੀ ਲੋਕ ਉਹਨੂੰ ਜਾਣਦੇ ਵੀ ਨੇ ਤੇ ਸਾਡੀ ਉਹ ਇੱਕ ਇਤਿਹਾਸਕ ਫਿਲਮ ਹੈ। ਇਹਦੇ ਵਿੱਚ ਬੜੇ ਦਿੱਗਜ ਆਰਟਿਸਟਾਂ ਨੇ ਕੰਮ ਕੀਤਾ, ਜਿਵੇਂ ਸਾਡੇ ਸਿਨੇਮੇ ਦੇ ਬਾਬਾ ਬੋਹੜ, ਜੋਗਰਾਜ ਭਾਜੀ ਹੈ ਨਾ, ਅਤੇ ਸਾਡੀਆਂ ਬਹੁਤ ਹੀ ਜਿਨ੍ਹਾਂ ਨੇ ਰਾਣੀਆਂ ਦਾ ਕਰੈਕਟਰ ਕੀਤਾ ਨੀਟਾ ਮਹਿੰਦਰਾ, ਅਤੇ ਸਾਡੇ ਮੈਮ ਸੁਨੀਤਾ ਧੀਰ, ਜਿਨ੍ਹਾਂ ਨੇ ਹੁਣ ਤੱਕ ਬਹੁਤ ਫਿਲਮਾਂ ਦਿੱਤੀਆਂ ਨੇ ਪੰਜਾਬੀ ਸਿਨੇਮੇ ਨੂੰ। ਅਤੇ ਇਸ ਤੋਂ ਇਲਾਵਾ ਸਾਡੇ ਗੁਰਪ੍ਰੀਤ ਘੁੱਗੀ ਅਤੇ ਆਪਣੇ ਜੱਸ ਬਾਜਵਾ। ਇਹ ਫਿਲਮ ਮੈਨੂੰ ਪੂਰਾ ਐਂ ਲੱਗਦਾ ਕਿ ਜਦੋਂ ਲੋਕ ਦੇਖਣਗੇ ਤਾਂ ਇਹ ਮੈਨੂੰ ਐਂ ਲੱਗੂ ਕਿ ਉਹ ਇਹੀ ਦੇਖਣਗੇ ਕਿ ਬਾਲੀਵੁੱਡ ਦੀਆਂ ਫਿਲਮਾਂ ਤੋਂ ਘੱਟ ਨਹੀਂ ਇਹ ਫਿਲਮ।
ਪਹਿਲਾਂ ਤਾਂ ਟਰੈਵਲਿੰਗ ਬੜੀ ਚੱਲ ਰਹੀ ਹੈ, ਪਰ ਐਨਰਜੀ ਹੁਣ ਵੀ ਹੈਗੀ ਹੈ।
ਜੇ ਕੰਮ ਕੰਮ ਕਰਕੇ ਐਨਰਜੀ ਹੈ, ਜਦੋਂ ਬੰਦਾ ਕੰਮ ਨਹੀਂ ਕਰਦਾ ਤਾਂ ਉਹ ਖੜ੍ਹ ਜਾਂਦਾ, ਇਸੇ ਕਰਕੇ ਐਨਰਜੀ। ਮੈਨੂੰ ਇਹ ਲੱਗਦਾ ਸੈੱਟ 'ਤੇ ਬੈਠਿਆਂ ਨੂੰ ਵੀ ਸਾਨੂੰ ਉਸ ਤਰੀਕੇ ਦੀ ਜਦੋਂ ਅਸੀਂ ਸਿਨੇਮੇ ਦੀ ਗੱਲ ਕਰਦੇ ਹਾਂ ਜਾਂ ਅਸੀਂ ਕਿਸੇ ਕਹਾਣੀ ਦੀ ਗੱਲ ਕਰਦੇ ਹਾਂ, ਉਹ ਸਾਨੂੰ ਆਪਣੇ ਆਪ ਐਨਰਜੀ ਦਿੰਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੀ ਫਾਈਵ ਚੈਨਲ ਪੰਜਾਬੀ ਤੇ ਮੈਂ ਤੁਹਾਡਾ ਆਪਣਾ ਅਜੇ ਬੇਲਾ। ਜਦੋਂ ਆਪਾਂ ਘਰ ਦੇ ਵਿੱਚ ਕੋਈ ਸਬਜ਼ੀ ਰੱਖਦੇ ਹਾਂ ਤੇ ਤੜਕਾ ਮਾਰਨ ਦੇ ਵਾਸਤੇ ਦੋ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਇੱਕ ਪਿਆਜ਼ ਤੇ ਦੂਜਾ ਆਲੂ। ਜਦੋਂ ਤੱਕ ਉਹ ਤੜਕਾ ਨਹੀਂ ਵੱਜਦਾ ਤੇ ਸਬਜ਼ੀ ਸਵਾਦ ਨਹੀਂ ਬਣਦੀ। ਇੱਦਾਂ ਹੀ ਕਈ ਅਜਿਹੀਆਂ ਫਿਲਮਾਂ ਨੇ ਜਿਹਦੇ ਵਿੱਚ ਤੜਕਾ ਨਾ ਵੱਜੇ ਤੇ ਉੱਦਾਂ ਦੇ ਅਦਾਕਾਰ ਨਾ ਹੋਣ ਤੇ ਉਹ ਫਿਲਮਾਂ ਵਧੀਆ ਨਹੀਂ ਲੱਗਦੀਆਂ। ਇੱਦਾਂ ਦੇ ਅਦਾਕਾਰ ਅੱਜ ਮੇਰੇ ਨਾਲ ਬੈਠੇ ਨੇ Gurpreet Bhangu ਮੈਮ। ਸੋ ਸਵਾਗਤ ਕਰਦੇ ਹਾਂ ਆਪਾਂ ਇਹਨਾਂ ਦਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟਾ, ਬਹੁਤ ਬਹੁਤ ਪਿਆਰ, ਦੁਆਵਾਂ ਢੇਰ ਸਾਰੀਆਂ।
ਠੀਕ ਹੋ ਜੀ? ਪਹਿਲਾਂ ਤਾਂ ਟਰੈਵਲਿੰਗ ਬੜੀ ਚੱਲ ਰਹੀ ਹੈ, ਪਰ ਐਨਰਜੀ ਹੁਣ ਵੀ ਹੈਗੀ ਹੈ।
ਜੇ ਕੰਮ ਕੰਮ ਕਰਕੇ ਐਨਰਜੀ ਹੈ, ਜਦੋਂ ਬੰਦਾ ਕੰਮ ਨਹੀਂ ਕਰਦਾ ਤਾਂ ਉਹ ਖੜ੍ਹ ਜਾਂਦਾ, ਇਸੇ ਕਰਕੇ ਐਨਰਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਫਿਲਮ 'ਤੇ ਆਉਂਦੇ ਹਾਂ। ਇੰਨਾ ਸੋਹਣਾ ਕੰਸੈਪਟ, ਵੈਸੇ ਤਾਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹਾਸੇ ਮਜ਼ਾਕ ਵਾਲੀਆਂ ਅਤੇ ਥੋੜ੍ਹੀਆਂ ਡਿਸ਼ਮ ਡਿਸ਼ਮ ਵਾਲੀਆਂ ਫਿਲਮਾਂ ਚੱਲ ਰਹੀਆਂ ਨੇ। ਇਹ ਕੰਸੈਪਟ ਕਿੱਦਾਂ ਦਾ ਪਹਿਲਾਂ ਤਾਂ ਤੁਹਾਡੇ ਲੱਗਿਆ ਜਦੋਂ ਤੁਹਾਨੂੰ ਸਟੋਰੀ ਸੁਣਾਈ ਗਈ ਵੀ ਕੰਸੈਪਟ ਇੱਦਾਂ ਦਾ, ਇਹ ਫਿਲਮ ਨਹੀਂ ਛੱਡਣੀ?
ਹਾਂਜੀ ਬੇਟਾ, ਇਹ ਇਤਿਹਾਸਕ ਫਿਲ ਫਿਲਮ ਹੈ ਆਪਣੀ bibi rajni. ਅਤੇ ਮੈਂ ਇੱਕ ਹੋਰ ਫਿਲਮ ਕਰ ਰਹੀ ਸੀ ਅਤੇ ਅਮਰ ਦਾ ਮੈਨੂੰ ਫੋਨ ਆਇਆ ਕਿ ਮੈਡਮ ਆਪਣੀ ਨਾ ਇੱਕ ਅਸੀਂ ਫਿਲਮ ਕਰ ਰਹੇ ਹਾਂ bibi rajni, ਅਤੇ ਮੈਨੂੰ ਬਹੁਤ ਐਕਸਾਈਟਮੈਂਟ ਹੋਈ ਕਿਉਂਕਿ ਸਾਡੇ ਇਤਿਹਾਸ ਨਾਲ ਜੁੜੀ ਹੋਈ ਇਹ ਫਿਲਮ ਹੈ। ਅਤੇ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਹੈ ਕਿ ਹਾਸੇ ਮਜ਼ਾਕ ਵਾਲੀ, ਮੈਨੂੰ ਐਂ ਲੱਗਦਾ ਕਿ ਸਿਨੇਮੇ ਦੇ ਵਿੱਚ ਹਰ ਤਰ੍ਹਾਂ ਦੀ ਫਿਲਮ ਹੋਣੀ ਚਾਹੀਦੀ ਹੈ, ਕਮੇਡੀ ਵੀ ਹੋਣੀ ਚਾਹੀਦੀ ਹੈ, ਕਮੇਡੀ ਮੈਸੇਜ ਦਿੰਦੀ ਹੋਈ ਕਮੇਡੀ, ਹਾਸਾ ਠੱਠਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਹੈ ਜਿਹੜੇ ਕਿੰਨੇ ਭੱਜ ਨੱਠ ਹੈ, ਕਿੰਨੇ ਕਿੰਨਾ ਉਹਨਾਂ ਕੋਲੇ ਟਾਈਮ ਨਹੀਂ ਹੁੰਦਾ, ਐਂਟਰਟੇਨ ਦਾ ਉਹ ਵਧੀਆ ਇੱਕ ਸਿਨੇਮਾ ਵਧੀਆ ਸਾਧਨ ਹੈ। ਅਤੇ ਸਾਨੂੰ ਖੁਸ਼ੀ ਹੈ ਕਿ Punjabi Cinema ਇਸ ਲੈਵਲ 'ਤੇ ਪਹੁੰਚ ਚੁੱਕਿਆ ਕਿ ਸਾਡੇ ਹਰ ਸਬਜੈਕਟ ਨੂੰ ਲੈ ਕੇ ਫਿਲਮਾਂ ਬਣ ਰਹੀਆਂ ਨੇ। ਅਤੇ ਸਭ ਤੋਂ ਪਹਿਲਾਂ ਇਹ ਹੈ ਜਿਹੜੀ ਇੱਕ ਇਤਿਹਾਸਕ ਫਿਲਮ ਹੈ। ਜਿੰਨੀ ਦੇਰ ਅਸੀਂ ਆਪਣੇ ਇਤਿਹਾਸ ਨੂੰ ਨਹੀਂ ਜਾਣਦੇ ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਕੁਛ ਸਿੱਖ ਨਹੀਂ ਸਕਣਗੇ। ਜਿਹੜਾ ਸਿਨੇਮਾ ਇੱਕ ਇਹੋ ਜਿਹੀ ਚੀਜ਼ ਹੈ ਕਿ ਬੱਚੇ ਦੇਖ ਕੇ ਜ਼ਿਆਦਾ ਸਿੱਖਦੇ ਨੇ। ਜਿਵੇਂ ਅੱਜ ਕੱਲ੍ਹ ਜਿਹੜੀ ਐਜੂਕੇਸ਼ਨ ਉਹ ਵੀ ਇਹੋ ਜਿਹੀ ਹੋ ਗਈ ਕਿ ਸਾਨੂੰ ਉਹ ਆਡੀਓ ਦੇ ਨਾਲ ਨਾਲ ਵਿਜ਼ੂਅਲ ਬਹੁਤ ਜ਼ਰੂਰੀ ਹੈ। ਅਤੇ ਸੋ ਬੜੀ ਮਾਣ ਵਾਲੀ ਗੱਲ ਹੈ ਕਿ ਅਮਰ ਹੁੰਦਲੇ ਦੇ ਡਾਇਰੈਕਟਰ ਨੇ ਅਤੇ ਸਿਨੇਮੈਟੋਗ੍ਰਾਫਰ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਬਲਜੀਤ ਭਾਜੀ, ਜਿਨ੍ਹਾਂ ਨੇ ਪਹਿਲਾਂ ਵੀ ਬੜੀ ਕਮਾਲ ਦੀਆਂ ਫਿਲਮਾਂ ਦਿੱਤੀਆਂ ਨੇ। ਅਤੇ ਮੈਨੂੰ ਇਸ ਗੱਲ ਦਾ ਮਾਣ ਹੈ, ਪ੍ਰਾਊਡ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ, ਕਿਉਂਕਿ ਹਰ ਆਰਟਿਸਟ ਨੂੰ ਹੁੰਦਾ, ਅਸੀਂ ਕੰਮ ਤਾਂ ਕਰੀ ਜਾ ਰਹੇ ਹੁੰਦੇ ਹਾਂ ਕਿ ਅਸੀਂ ਕਿਸੇ ਐਸੇ ਸਬਜੈਕਟ ਦਾ ਹਿੱਸਾ ਬਣੀਏ ਜਿਹੜਾ ਜਿਹਦੀ ਸਮਾਜ 'ਚ ਪਹਿਲੇ ਹੀ ਲੋਕ ਉਹਨੂੰ ਜਾਣਦੇ ਵੀ ਨੇ ਅਤੇ ਸਾਡੀ ਉਹ ਇੱਕ ਇਤਿਹਾਸਕ ਫਿਲਮ ਹੈ।
ਜਦੋਂ ਆਪਾਂ ਛੋਟੇ ਸੀਗੇ, ਮੈਂ ਛੋਟਾ ਸੀਗਾ, ਤੇ ਮੈਨੂੰ ਨਾਨੀ ਜੀ, ਮੇਰੇ ਦਾਦੀ ਜੀ, ਉਹ ਸੁਣਾਉਂਦੇ ਹੁੰਦੇ ਸੀਗੇ, ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ, ਤੇ ਉਹਨਾਂ ਨੂੰ ਇੱਕ ਇਮੈਜੀਨੇਸ਼ਨ ਕਰਨ ਦੇ ਵਿੱਚ ਬੜਾ ਵਧੀਆ ਜਿਹਾ ਲੱਗਦਾ ਸੀ ਵੀ ਇੱਦਾਂ ਦੀ ਕਹਾਣੀ ਵੀ ਹੈ। ਤੁਸੀਂ ਵੀ ਇਹ ਫਿਲਾ ਜ਼ਰੂਰ ਸੁਣੀ ਹੋਏਗੀ ਕਹਾਣੀ।
ਬਿਲਕੁਲ ਬਿਲਕੁਲ।
ਜਦੋਂ ਤੁਹਾਨੂੰ ਪਤਾ ਲੱਗਿਆ ਵੀ ਸਾਡੀਆਂ ਇਮੈਜੀਨੇਸ਼ਨ ਕਹਾਣੀਆਂ ਦੇ ਉੱਤੇ ਫਿਲਮ ਬਣ ਰਹੀ ਹੈ, ਪਹਿਲਾਂ ਤਾਂ ਇੱਕ ਚਾਅ ਸੀਗਾ ਮਨ ਦੇ ਵਿੱਚ ਵੀ ਹਾਂ ਚਲੋ ਸੁਪਨਾ ਪੂਰਾ ਹੋ ਰਿਹਾ ਇਸ ਗੱਲ ਦਾ।
ਹਾਂ ਬਿਲਕੁਲ, ਚਾਅ ਦੇ ਨਾਲ ਨਾਲ ਇਹ ਸੀਗਾ ਵੀ ਕੁਛ ਹੋਰ ਜਾਣਨ ਦੀ ਵੀ ਇੱਛਾ ਜਿਹੜੀ ਹੁੰਦੀ ਹੈ ਬੰਦੇ ਨੂੰ, ਵੀ ਉਹ ਵੀ ਐਂ ਲੱਗਦਾ ਕਿ ਸਾਨੂੰ ਜਿੰਨਾ ਕੁ bibi rajni ਬਾਰੇ ਪਤਾ ਕਿ ਫਿਲਮ ਕਿਸ ਤਰੀਕੇ ਨਾਲ ਬਣਦੀ ਹੈ, ਸਾਨੂੰ ਹੋਰ ਜਾਣਨ ਦਾ ਮੌਕਾ ਮਿਲੂ। ਸਾਰੀ ਟੀਮ ਬਹੁਤ ਵਧੀਆ, ਇਹਦੇ ਵਿੱਚ ਬੜੇ ਦਿੱਗਜ ਆਰਟਿਸਟਾਂ ਨੇ ਕੰਮ ਕੀਤਾ, ਜਿਵੇਂ ਸਾਡੇ ਸਿਨੇਮੇ ਦੇ ਬਾਬਾ ਬੋਹੜ ਯੋਗਰਾਜ ਭਾਜੀ ਹੈ ਨਾ, ਅਤੇ ਸਾਡੀਆਂ ਬਹੁਤ ਹੀ ਜਿਨ੍ਹਾਂ ਨੇ ਰਾਣੀਆਂ ਦਾ ਕਰੈਕਟਰ ਕੀਤਾ ਨੀਟਾ ਮਹਿੰਦਰਾ, ਅਤੇ ਸਾਡੇ ਮੈਮ ਸੁਨੀਤਾ ਧੀਰ, ਜਿਨ੍ਹਾਂ ਨੇ ਹੁਣ ਤੱਕ ਬਹੁਤ ਫਿਲਮਾਂ ਦਿੱਤੀਆਂ ਨੇ ਪੰਜਾਬੀ ਸਿਨੇਮੇ ਨੂੰ। ਅਤੇ ਇਸ ਤੋਂ ਇਲਾਵਾ ਸਾਡੇ ਗੁਰਪ੍ਰੀਤ ਘੁੱਗੀ ਅਤੇ ਆਪਣੇ ਜੱਸ ਬਾਜਵਾ, ਸਾਰੇ ਆਰਟਿਸਟ ਬਹੁਤ ਵਧੀਆ ਨੇ, B N Sharma, Seema ma'am, Baljinder ma'am. ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਜਿਨ੍ਹਾਂ ਨੇ ਸਿਨੇਮੇ ਦੇ ਵਿੱਚ ਬਹੁਤ ਸਾਰਾ ਕੰਮ ਕੀਤਾ ਉਹ ਇਹਦਾ ਹਿੱਸਾ ਨੇ। ਅਤੇ ਬਾਕੀ ਅਮਰ ਹੁੰਦਲ, ਜਿਨ੍ਹਾਂ ਨੇ ਬਹੁਤ ਹੀ ਵਧੀਆ ਫਿਲਮਾਂ ਦਿੱਤੀਆਂ ਨੇ, ਜਿਵੇਂ ਵਾਰਨਿੰਗ ਵਰਗੀਆਂ, ਅਤੇ ਉਹ ਹੁਣ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਬਾਕੀ ਲੋਕੇਸ਼ਨ ਬਹੁਤ ਤਕੜੀ ਆ, ਬਹੁਤ ਤਕੜੀ, ਮੈਨੂੰ ਤਾਂ ਬਹੁਤ ਚੰਗਾ ਲੱਗਿਆ। ਅਤੇ ਤੁਸੀਂ ਟੀਜ਼ਰ ਦੇਖ ਹੀ ਲਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ ਟੀਜ਼ਰ ਨੂੰ, ਅਤੇ ਦਿਓ ਭਾਜੀ ਦੀ ਸਿਨੇਮੈਟੋਗ੍ਰਾਫੀ ਨੂੰ ਸਲਿਊਟ ਹੈ, ਅਤੇ ਉਹਨਾਂ ਨਾਲ ਹਮੇਸ਼ਾ ਕੰਮ ਕਰਕੇ ਵਧੀਆ ਲੱਗਦਾ।
ਜਦੋਂ ਆਪਾਂ ਟੀਜ਼ਰ ਦੇਖਿਆ ਸੀਗੇ, ਇੱਕੋ ਦਮ ਅੱਖਾਂ ਜਿਹੀਆਂ ਖੁੱਲ੍ਹ ਗਈਆਂ ਵੀ ਐਡਾ ਬਜਟ, ਐਡਾ ਸੈੱਟ ਲਾਇਆ ਹੋਇਆ। ਉਹ ਅਕਸਰ ਆਪਾਂ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਜਾਂ ਹਾਲੀਵੁੱਡ ਫਿਲਮਾਂ ਵਿੱਚ ਦੇਖਦੇ ਹਾਂ ਵੀ ਸੈੱਟ ਲਾ ਕੇ ਪੂਰਾ ਐਨ ਤਗੜਾ ਕੰਮ ਹੁੰਦਾ। ਪੰਜਾਬ ਦੇ ਵਿੱਚ ਵੀ ਹੁਣ ਸਿਨੇਮਾ ਕਾਫੀ ਪੱਧਰ ਦੇ ਉੱਤੇ ਉੱਚਾ ਹੋ ਗਿਆ।
ਬਿਲਕੁਲ, ਬਹੁਤ ਗਰੋ ਕੀਤਾ। ਅਤੇ ਇਹ ਫਿਲਮ ਮੈਨੂੰ ਪੂਰਾ ਐਂ ਲੱਗਦਾ ਕਿ ਜਦੋਂ ਲੋਕ ਦੇਖਣਗੇ ਤੇ ਇਹ ਮੈਨੂੰ ਐਂ ਲੱਗੂ ਕਿ ਉਹ ਇਹੀ ਦੇਖਣਗੇ ਕਿ ਬਾਲੀਵੁੱਡ ਦੀਆਂ ਫਿਲਮਾਂ ਤੋਂ ਘੱਟ ਨਹੀਂ ਇਹ ਫਿਲਮ। ਅਤੇ ਬਾਕੀ ਕਿਰਦਾਰ ਸਾਰਿਆਂ ਨੇ ਆਪਣੇ ਆਪਣੇ ਬਹੁਤ ਅੱਛੇ ਤਰੀਕੇ ਨਾਲ ਨਿਭਾਏ ਨੇ, ਬਹੁਤ ਬਰੀਕੀ ਨਾਲ ਕੰਮ ਕਰਿਆ ਅਮਰ ਨੇ, ਸਾਰੀ ਟੀਮ ਹੀ ਬਹੁਤ ਅੱਛੀ ਸੀ ਸਾਡੇ ਏਡੀਜ਼ ਨੂੰ ਲੈ ਕੇ। ਜਦੋਂ ਸਾਰੀ ਟੀਮ ਪੋਜ਼ੀਟਿਵ ਹੋਵੇ, ਸੈੱਟ 'ਤੇ ਬਹੁਤ ਪੋਜ਼ੀਟਿਵਿਟੀ ਸੀ ਅਤੇ ਲਾਸਟ ਦੇ ਨਾਲ ਲੱਗਦਾ ਹੀ ਨਹੀਂ ਸੀਗਾ ਵੀ ਅਸੀਂ ਇੱਥੋਂ ਜਾ ਜਾਈਏ, ਕਿਉਂਕਿ ਇੱਕ ਬੌਂਡਿੰਗ ਬਹੁਤ ਅੱਛੀ ਤਰੀਕੇ ਨਾਲ ਬਣੀ ਹੋਈ ਸੀ। ਅਤੇ ਜਦੋਂ ਬਹੁਤ ਬਰੀਕੀ ਨਾਲ ਕੰਮ ਹੋਵੇ ਤਾਂ ਆਰਟਿਸਟ ਨੂੰ ਵੀ ਮਜ਼ਾ ਆਉਂਦਾ ਕੰਮ ਕਰਨ ਦਾ।
ਸਕ੍ਰਿਪਟ ਤੇ ਬਹੁਤ ਅੱਛਾ ਕੰਮ ਹੋਇਆ ਵੈਸੇ।
ਅੱਛਾ, ਮੈਨੂੰ ਇੱਕ ਗੱਲ ਲੱਗਦਾ ਜਿੱਦਾਂ ਵੀ ਜਿਹੜੇ ਤੁਸੀਂ ਸਾਰੇ ਆਰਟਿਸਟ ਹੋ, ਸੀਨੀਅਰ ਆਰਟਿਸਟ ਹੋ ਗਏ ਆਪਣੇ ਬਾਲੀਵੁੱਡ ਦੇ, ਉਹਨਾਂ ਦੇ ਵਿੱਚ ਇੱਕ ਐਨਰਜੀ ਅਲੱਗ ਜਿਹਾ ਫੀਲ ਬੜਾ, ਐਨਰਜੀ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ ਸਾਰੇ?
ਨਹੀਂ, ਮੈਨੂੰ ਲੱਗਦਾ ਕੋਈ ਵੀ ਆਰਟਿਸਟ ਹੋਵੇ, ਕੰਮ ਵੇਲੇ ਐਨਰਜੀ ਆਉਂਦੀ ਹੈ। ਤੇ ਮੈਨੂੰ ਇਹ ਲੱਗਦਾ ਕਿ ਜਦੋਂ ਸਗੋਂ ਬੰਦਾ ਵਿਹਲਾ ਬੈਠਾ ਹੋਵੇ, ਭਾਵੇਂ ਅਸੀਂ ਸੈੱਟ ਤੇ ਹੋਈਏ, ਮੈਨੂੰ ਇਹ ਲੱਗਦਾ ਸੈੱਟ ਤੇ ਬੈਠਿਆਂ ਨੂੰ ਵੀ ਸਾਨੂੰ ਉਸ ਤਰੀਕੇ ਦੀ, ਜਦੋਂ ਅਸੀਂ ਸਿਨੇਮੇ ਦੀ ਗੱਲ ਕਰਦੇ ਹਾਂ ਜਾਂ ਅਸੀਂ ਕਿਸੇ ਕਹਾਣੀ ਦੀ ਗੱਲ ਕਰਦੇ ਹਾਂ, ਉਹ ਸਾਨੂੰ ਆਪਣੇ ਆਪ ਐਨਰਜੀ ਦਿੰਦੀ ਹੈ। ਤੇ ਜਦੋਂ ਫਿਰ ਅਸੀਂ ਐਕਟ ਕਰਦੇ ਹਾਂ ਜਾਂ ਕੰਮ ਕਰਨਾ ਹੁੰਦਾ, ਹੁਣ ਅੱਜ ਵੀ ਆਏ ਹਾਂ ਘਰੋਂ, ਭਾਵੇਂ ਅੱਜ ਸ਼ੂਟ ਨਹੀਂ ਹੈ, ਅਸੀਂ ਫਿਲਮ ਬਾਰੇ ਗੱਲ ਕਰਨ ਆਏ ਹਾਂ, ਤੇ ਉਹ ਇੱਕ ਐਨਰਜੀ ਵੱਖਰੀ ਹੁੰਦੀ ਹੈ, ਕਿਉਂਕਿ ਜਿਹੜਾ ਜਿਹੜੇ ਲੋਕ ਆਪਣੇ ਕੰਮ ਨੂੰ ਪਿਆਰ ਕਰਦੇ ਨੇ, ਕੰਮ ਉਹਨਾਂ ਨੂੰ ਐਨਰਜੀ ਦਿੰਦਾ। ਜੇ ਅਸੀਂ ਕੰਮ ਨੂੰ ਪਿਆਰ ਨਹੀਂ ਕਰਾਂਗੇ, ਸਾਨੂੰ ਐਨਰਜੀ ਨਹੀਂ ਆ ਸਕਦੀ। ਸੋ ਇਹ ਕੋਈ ਮੈਨੂੰ ਵਧੀਆ ਲੱਗਦਾ ਕਿ ਇਹ ਚੰਗੇ ਕਰਮਾਂ ਦੀ ਨਿਸ਼ਾਨੀ ਹੈ ਕਿ ਅਸੀਂ ਇੰਨੇ ਐਨਰਜੈਟਿਕ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ। ਬਾਕੀ ਡਾਇਰੈਕਟਰ ਨੇ ਕਰਵਾਉਣਾ ਹੁੰਦਾ, ਪੂਰੀ ਟੀਮ ਹੁੰਦੀ ਹੈ।
ਕਢਵਾਈ ਦਵਾਂਗੇ ਕੋਈ ਚੱਕਰ ਨਹੀਂ।
ਹਾਂ, ਜਦੋਂ ਸਾਨੂੰ ਡਾਇਰੈਕਟਰ ਵਧੀਆ ਮਿਲ ਜਾਂਦੇ ਨੇ, ਵਧੀਆ ਟੀਮ ਮਿਲ ਜਾਂਦੀ ਹੈ। ਜ਼ਰੂਰੀ ਨਹੀਂ ਕਿ ਅਸੀਂ ਹੰਡਰਡ ਪਰਸੈਂਟ ਅਸੀਂ ਠੀਕ ਹੋਈਏ, ਅਸੀਂ ਕਹਾਣੀ ਸੁਣੀ ਹੁੰਦੀ ਹੈ, ਉਹਦੇ ਮਨ 'ਚ ਜੋ ਚੱਲ ਰਿਹਾ ਹੁੰਦਾ ਉਹਨਾਂ ਨੇ ਕਰਵਾ ਹੀ ਲੈਣਾ। ਤੇ ਮੈਨੂੰ ਤਾਂ ਇਹ ਫਿਲਮ ਕਰਕੇ ਬਹੁਤ ਜ਼ਿਆਦਾ ਚੰਗਾ ਲੱਗਿਆ।
ਮੈਮ, ਤੁਹਾਡੇ ਜਿਹੜੇ ਕਰੈਕਟਰਸ ਹੁੰਦੇ ਨੇ ਨਾ, ਉਹ ਇੱਕ ਅਲੱਗ ਜਿਹੇ ਹੁੰਦੇ ਨੇ, ਸਭ ਨਾਲੋਂ ਅਲੱਗ ਜਿਹੇ ਦਿਖਦੇ ਨੇ ਵੀ ਹੁਣ ਆਉਣਗੇ ਮੈਡਮ ਤੇ ਹੁਣ ਕੁਛ ਨਾ ਕੁਛ ਹੋਊਗਾ। ਇਸ ਫਿਲਮ ਦੇ ਵਿੱਚ ਤੁਹਾਡਾ ਪਾਸ਼ੋ ਦਾ ਕਰੈਕਟਰ ਹੈ।
ਹਾਂ, ਇਸ ਇਸ ਫਿਲਮ ਦੇ ਵਿੱਚ ਮੇਰਾ ਪਾਸ਼ੋ ਦਾ ਕਰੈਕਟਰ ਹੈ ਤੇ ਮੈਨੂੰ ਵਧੀਆ ਲੱਗਦਾ। ਪਹਿਲਾਂ ਮੈਨੂੰ ਐ ਲੱਗਦਾ ਸੀਗਾ ਕਿ ਵੀ ਤੁਹਾਨੂੰ ਪਤਾ ਹੀ ਲੱਗ ਗਿਆ ਕਰੈਕਟਰ ਦਾ ਕਿ ਯਾਰ ਲੋਕ, ਮੈਂ ਨਫ਼ਰਤ ਦੀ ਪਾਤਰਾਂ, ਪਰ ਇੱਕ ਕਰੈਕਟਰ ਨੂੰ ਨਿਭਾ ਕੇ ਬੰਦੇ ਨੂੰ ਇਹ ਲੱਗਦਾ ਕਿ ਮੈਂ ਉਹ ਥੋੜਾ ਇੱਕ ਕਰੈਕਟਰ ਨਿਭਾਇਆ। ਤੇ ਮੈਨੂੰ ਬਹੁਤ ਚੰਗਾ ਲੱਗਿਆ ਕਿ ਇਹ ਕਰੈਕਟਰ ਅਮਰ ਨੇ ਮੇਰੇ ਤੇ, ਉਹ ਮੈਨੂੰ ਲੱਗਿਆ ਕਿ ਮੇਰੇ ਤੇ ਉਹਨੇ ਵੀ ਮਿਹਨਤ ਕੀਤੀ ਹੈ, ਮੈਂ ਇਕੱਲੀ ਨੇ ਮਿਹਨਤ ਨਹੀਂ ਕੀਤੀ, ਪੂਰੀ ਟੀਮ ਦੀ ਮਿਹਨਤ ਲੱਗੀ ਹੋਈ ਹੈ ਸਾਰੇ ਕਰੈਕਟਰਾਂ ਤੇ। ਤੇ ਮੈਨੂੰ ਬਹੁਤ ਚੰਗਾ ਲੱਗਿਆ ਇਸ ਕਰੈਕਟਰ ਨੂੰ ਨਿਭਾ ਕੇ। ਤੇ ਐਂ ਕਰਦੀ ਕਰਦੀ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਸੀਨ ਐਸਾ ਹੋਇਆ ਸੀ ਤੇ ਮੈਨੂੰ ਸਾਰਾ ਕੁਝ ਹੀ ਭੁੱਲ ਗਿਆ ਜਦੋਂ ਉਸ ਸੀਨ ਬਾਰੇ, ਜਦੋਂ ਕਿਸੇ ਆਰਟਿਸਟ ਨੂੰ ਕੋਈ ਕਮੈਂਟ ਮਿਲ ਜਾਂਦਾ ਕਿ ਵਾਹ ਕਿਆ ਬਾਤ ਹੈ, ਤੇ ਆ ਕੇ ਕੋਈ ਡਾਇਰੈਕਟਰ ਜਾਂ ਤੁਹਾਡਾ ਡੀਓਪੀ ਤੁਹਾਨੂੰ ਜੱਫੀ ਪਾ ਲਵੇ, ਤਾਂ ਉਹ ਮੈਂ ਇਮੋਸ਼ਨਲ ਵੀ ਹੋਈ ਤੇ ਮੈਨੂੰ ਬਹੁਤ ਚੰਗਾ ਲੱਗਿਆ, ਹਨਾ। ਤੇ ਆਰਟਿਸਟ ਇਸੇ ਗੱਲ ਦਾ ਭੁੱਖਾ ਹੁੰਦਾ ਕਿ ਮੈਨੂੰ ਮੈਨੂੰ ਕੋਈ ਵਧੀਆ ਕਮੈਂਟ ਮਿਲੇ। ਤੇ ਬਾਕੀ ਆਡੀਅੰਸ ਦੇਖੂਗੀ, ਹੈ ਤਾਂ ਆਡੀਅੰਸ ਤੇ ਹੀ। ਤੇ ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦੀ ਆ ਕਿ ਸਾਰੇ ਜਦੋਂ ਫਿਲਮ ਦੇਖਣਗੇ, ਉਹਨਾਂ ਨੂੰ ਇੱਕ ਵਧੀਆ ਫਿਲਮ ਮਿਲੂਗੀ।
ਮੈਮ, ਕੁਛ ਫਿਲਮਾਂ ਹੁੰਦੀਆਂ ਨੇ ਫਿਕਸ਼ਨਲ, ਜਿਨ੍ਹਾਂ ਨੂੰ ਆਪਾਂ ਰਾਈਟ ਕਰਦੇ ਹਾਂ, ਇਮੈਜੀਨੇਸ਼ਨ ਕਰਦੇ ਹੁੰਦੇ ਹਾਂ। ਹੁਣ ਇਹ ਜਿਹੜੀ ਆਪਣੀ ਫਿਲਮ ਆ ਰਜਨੀ, bibi rajni, ਇਹ ਹਿਸਟੋਰੀਕਲ ਫਿਲਮ ਆ। ਬਾਕੀ ਆਪਾਂ ਕਰੈਕਟਰਸ ਕਰਦੇ ਹਾਂ ਜਿਹੜੇ, ਉਹਨਾਂ ਨੂੰ ਥੋੜ੍ਹਾ ਜਿਹਾ ਢਾਲਣ ਦੇ ਵਿੱਚ ਆਪਾਂ ਸਹੀ ਹੋ ਜਾਂਦੇ ਹਾਂ, ਛੇਤੀ ਫੜ ਲੈਂਦੇ ਹਾਂ ਉਹਨਾਂ ਨੂੰ। ਇਹ ਫਿਲਮ ਦੇ ਵਿੱਚ ਆਪਦੇ ਆਪ ਨੂੰ ਉਸ ਕਰੈਕਟਰ ਦੇ ਵਿੱਚ ਢਾਲਣਾ ਕਿੰਨਾ ਕੁ ਔਖਾ ਸੀਗਾ ਜਾਂ ਫਿਰ ਕਿੰਨਾ ਕੁ ਸੌਖਾ ਸੀ ਤੁਹਾਡੇ ਵਾਸਤੇ?
ਨਹੀਂ, ਮੈਨੂੰ ਇਹ ਲੱਗਦਾ ਕਿ ਕੋਈ ਵੀ ਚੀਜ਼ ਇੰਨੀ ਸੌਖੀ ਵੀ ਨਹੀਂ ਹੁੰਦੀ ਤੇ ਕੋਈ ਵੀ ਚੀਜ਼ ਇੰਨੀ ਔਖੀ ਵੀ ਨਹੀਂ ਹੁੰਦੀ ਕਿ ਤੁਸੀਂ ਉਹਨੂੰ ਕਰ ਨਾ ਪਾਓ। ਉਹੀ ਮੈਂ ਜਿਹੜੀ ਪਹਿਲਾਂ ਗੱਲ ਕਹਿਤੀ, ਇਹਦੀ ਲੁੱਕ ਤੁਸੀਂ ਮੇਰੀ ਦੇਖ ਹੀ ਰਹੇ ਹੋ, ਤੋਰ ਨੂੰ ਲੈ ਕੇ ਜਾਂ ਉਹਨੂੰ ਲੈ ਕੇ ਥੋੜ੍ਹਾ ਜਿਹਾ ਜਦੋਂ ਆਪਾਂ ਸਟਾਰਟ ਕਰਦੇ ਹਾਂ, ਥੋੜ੍ਹਾ ਬੰਦਾ ਉਦੋਂ ਇੱਕ ਅੱਧੇ ਸੀਨ 'ਚ ਪ੍ਰੋਬਲਮ ਆਉਂਦੀ ਹੈ, ਫਿਰ ਬੰਦਾ ਹੈਬਚੁਅਲ ਹੋ ਜਾਂਦਾ ਜਾਂ ਉਸ ਕਰੈਕਟਰ ਨੂੰ ਜਿਉਣ ਲੱਗ ਜਾਂਦਾ। ਤੇ ਸਟਾਰਟ ਦੇ ਵਿੱਚ ਲੱਗਦਾ ਲੱਗਦਾ ਸੀ, ਪਰ ਫਿਰ ਬਹੁਤ ਆਨੰਦ ਆਉਣ ਲੱਗ ਗਿਆ।
ਮੈਂ ਪਿਛਲੀ ਵਾਰ ਜਦੋਂ ਵੀ ਤੁਹਾਨੂੰ ਮਿਲਿਆ ਤੇ ਤੁਹਾਡੇ ਨਾਲ ਕੋਈ ਨਾ ਕੋਈ ਸੈੱਟ ਦੇ ਉੱਤੇ ਕੁਛ ਹੋ ਹੀ ਜਾਂਦਾ ਤੁਹਾਡੇ ਨਾਲ।
ਹਾਂ,
ਐਤਕੀ ਵਾਲੇ ਸੈੱਟ 'ਤੇ ਤਾਂ ਨਹੀਂ ਕੁਛ ਵੀ ਹੋਇਆ ਸੀਗਾ?
ਇੱਕ ਮਤਲਬ
ਮਤਲਬ ਤੁਹਾਡੇ ਨਾਲ ਕੋਈ ਨਾ ਕੋਈ ਫਨੀ ਚੀਜ਼ ਹੋ ਜਾਂਦੀ ਆ।
ਨਹੀਂ, ਮੈਂ ਮੈਨੂੰ ਇਹ ਲੱਗਦਾ ਕਿ ਮੈਂ ਜਿਹੜੀ ਦੱਸਿਆ ਵੀ ਪਹਿਲੇ ਵੀ ਉਹ ਸੀਨ ਦੀ ਗੱਲ ਚੱਲੀ ਹੈ ਤੇ ਉਹ ਮੇਰਾ ਦੇਖੋ ਤੋਰ ਤੋਂ ਤੁਹਾਨੂੰ ਲੱਗਦਾ ਇਹਦੇ ਪਿੱਛੇ ਲੱਗੀ ਹੋਈ ਹੈ ਇਹ ਪਿੱਕ ਟੀਜ਼ਰ ਦੇ ਵਿੱਚ, ਤੇ ਉਹ ਮੇਰੇ ਯਾਦ ਨਹੀਂ ਰਿਹਾ ਕਿ ਪਿੱਛੇ ਨਹੀਂ ਹੈ ਨਾ।
ਟੀਜ਼ਰ ਦੇ ਵਿੱਚ ਹੀ ਜਦੋਂ ਤੁਸੀਂ ਆਏ ਸੀਗੇ,
ਤੇ ਉਹ ਜਦੋਂ ਮੈਂ ਤੁਰਨ ਲੱਗੀ, ਸਿੱਧੀ ਹੋ ਗਈ ਤਾਂ ਸਾਰੇ ਹੱਸਣ ਲੱਗ ਗਏ ਹੈ ਨਾ, ਤੇ ਉਹ ਫਿਰ ਦਿਮਾਗ 'ਚ ਬਹਿ ਗਈ ਕਿ ਮੇਰਾ ਇਹ ਕਰੈਕਟਰ। ਨਾਲੇ ਜਦੋਂ ਆਪਾਂ ਪਹਿਲਾ ਸੀਨ ਕਰਦੇ ਹਾਂ ਨਾ, ਉਦੋਂ ਇੱਕ ਵਾਰੀ ਬੰਦੇ ਨਰਵਸ ਵੀ ਹੁੰਦਾ ਤਾਂ ਕਰੈਕਟਰ ਫੜਨ ਲਈ ਥੋੜ੍ਹਾ ਜਿਹਾ ਟਾਈਮ ਲੱਗਦਾ।
ਨਰਵਸਨੈਸ। ਤੀਹ ਅਗਸਤ ਨੂੰ ਮੈਮ ਤੁਹਾਡੀ ਫਿਲਮ ਆ ਰਹੀ ਹੈ ਜੀ।
ਹਾਂ, ਤੀਹ ਅਗਸਤ ਨੂੰ ਫਿਲਮ ਆ ਰਹੀ ਹੈ, ਅਸੀਂ ਸਾਰੇ ਬਹੁਤ ਐਕਸਾਈਟਡ ਹਾਂ ਤੇ ਬਹੁਤ ਪਿਆਰੀ ਫਿਲਮ ਬਣੀ ਹੈ। ਮੈਂ ਮੁਬਾਰਕਬਾਦ ਦਿੰਦੀ ਹਾਂ ਸਾਡੇ ਪ੍ਰੋਡਿਊਸਰ ਜੀ ਨੂੰ, ਪਿੰਕੀ ਧਾਲੀਵਾਲ ਦੇ ਪ੍ਰੋਡਿਊਸਰ ਨੇ। ਤੇ ਮੈਂ ਜਿਹੜੀ ਸਾਡੇ ਸੀਗੀ ਨਾ ਆਪਣੀ ਕੁੜੀ ਬੰਬੇ ਤੋਂ ਕੋਸਟਿਊਮ ਵਾਲੀ, ਤੇ ਮੈਂ ਹੈਰਾਨ ਆ, ਉਹ ਮੇਰੇ ਦੁਪੱਟਾ ਬਹੁਤ ਭਾਰਾ ਸੀ ਤੇ ਮੈਨੂੰ ਲੱਗਿਆ ਕਿ ਹੌਲਾ ਦੁਪੱਟਾ ਹੋਵੇ, ਪਰ ਉਹਨੂੰ ਲੱਗਿਆ ਕਿ ਨਹੀਂ, ਕਿਹਾ ਉਹ ਇਹ ਉਹਦੀ ਜੌਬ ਹੈ, ਤੇ ਉਹਨੇ ਕਿਹਾ ਕਿ ਮੈਡਮ ਨਹੀਂ, ਇਹ ਕਰੈਕਟਰ ਹੀ ਇਸ ਤਰੀਕੇ ਨਾਲ ਨਿਕਲਦਾ ਹੈ ਨਾ।
ਕੋਸਟਿਊਮ ਆ ਰਹੀ ਉਹ
ਤੇ ਉਹ ਬਹੁਤ ਪਿਆਰੀ ਉਹਨੇ ਕੋਸਟਿਊਮ ਬਣਾਈ ਹੈ। ਤੇ ਮੈਨੂੰ ਇਹ ਵੀ ਲੱਗਿਆ ਕਿ ਕਰਾਊਡ ਦੀ ਵੀ ਇੱਕ ਇੱਕ ਚੀਜ਼ ਦੀ ਕੋਸਟਿਊਮ ਦਾ ਧਿਆਨ ਰੱਖਿਆ ਗਿਆ, ਇਸੇ ਕਰਕੇ ਸਾਰੀ ਫਿਲਮ ਹੈ ਜਿਹੜੀ ਬਹੁਤ ਵਧੀਆ ਨਿਕਲ ਕੇ ਆਈ ਹੈ, ਬਹੁਤ ਬਰੀਕੀ ਦੇ ਨਾਲ, ਭਾਵੇਂ ਕੋਈ ਬੰਦਾ ਇੱਕ ਮਿੰਟ ਲਈ ਖੜਾ।
ਬਰੀਕੀ ਦੇ ਨਾਲ ਸਾਰਾ ਕੁਝ ਦੇਖਿਆ ਗਿਆ।
ਤੇ ਬਾਕੀ ਜਿਹੜੇ ਸੀਨ ਸੀਗੇ ਸਾਡੇ, ਘੁੱਗੀ ਭਾਜੀ ਆਉਂਦੇ ਨੇ, ਉਹ ਉਹਨਾਂ ਨੇ ਇੱਕ ਰਾਜੇ ਦਾ ਕਰੈਕਟਰ ਕੀਤਾ, ਤੇ ਜੱਸ ਬਾਜਵਾ, ਲੁੱਕ ਸਾਰਿਆਂ ਦੀ ਬਹੁਤ ਅੱਛੀ ਨਿਕਲੀ ਹੈ।
Heavy costume, heavy makeup.
ਨਹੀਂ, ਮਤਲਬ ਉਹਦੇ ਮੁਤਾਬਕ ਜੋ ਡਿਮਾਂਡ ਸੀ ਕਹਾਣੀ ਦੀ, ਕਹਾਣੀ ਦੀ ਡਿਮਾਂਡ ਮੁਤਾਬਕ ਹਰ ਇੱਕ ਚੀਜ਼ ਸੀ ਜਿਹੜੀ ਪੂਰੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਸੀਗੀ। ਇਹ ਬਹੁਤ ਵਧੀਆ ਲੱਗਿਆ, ਕਿਸੇ ਚੀਜ਼ ਨਾਲ ਸਮਝੌਤਾ ਨਹੀਂ ਸੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸੋ ਬਹੁਤ ਅਸੀਂ ਸਾਰੀ ਟੀਮ ਬਹੁਤ ਐਕਸਾਈਟਡ ਆ ਤੇ ਹੁਣ ਤਾਂ ਇਹ ਆਡੀਅੰਸ ਤੇ ਹੈ। ਆਓ ਤੀਹ ਅਗਸਤ ਨੂੰ ਆਪਾਂ ਫਿਲਮ ਦੇਖੀਏ Bibi Rajni. ਕਈ ਵਾਰੀ ਕਿਸੇ ਦੇ ਮਨ 'ਚ ਇਹ ਹੁੰਦਾ, ਜਿਵੇਂ ਇਤਿਹਾਸਕ ਫਿਲਮਾਂ ਬੇਟੇ ਬਣਨੀਆਂ ਚਾਹੀਦੀਆਂ ਨੇ, ਇੱਕ ਪਾਸੇ ਤਾਂ ਇਹ ਪਿੱਟੀ ਜਾਂਦੇ ਆ ਕਿ ਸਾਡੇ ਇਤਿਹਾਸ ਨੂੰ ਲੈ ਕੇ ਫਿਲਮਾਂ ਨਹੀਂ ਬਣਦੀਆਂ। ਮੈਨੂੰ ਇਹ ਲੱਗਦਾ ਕਿ ਫਿਰ ਲੋਕਾਂ ਨੂੰ ਬਹੁਤ ਪਿਆਰ ਨਾਲ ਦੇਣਾ ਚਾਹੀਦਾ ਇਹਨਾਂ ਫਿਲਮਾਂ ਨੂੰ, ਖਾਸ ਕਰਕੇ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਇਹੋ ਜਿਹੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ ਤਾਂ ਕਿ ਸਾਡੇ ਬੱਚੇ ਸਾਡੇ ਇਤਿਹਾਸ ਤੋਂ ਜਾਣੂ ਹੋ ਸਕਣ।
ਜਾਣੂ। ਬਹੁਤ ਧੰਨਵਾਦ ਜੀ, thank you.
ਸੋ ਤੀਹ ਅਗਸਤ ਨੂੰ ਤੁਹਾਡੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਹੈ bibi Rajni. ਆਪਣੇ ਇਤਿਹਾਸ ਦੇ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਤੁਸੀਂ ਜਾਣੂ ਕਰਵਾਓ, ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਪਹੁੰਚੋ ਤੇ ਜਿਹੜੇ ਤੁਹਾਡੇ ਕਮੈਂਟਸ ਹੋਣਗੇ, ਤੁਹਾਡੇ ਰਿਵਿਊਜ਼ ਹੋਣਗੇ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸੋ। ਇਹਨਾਂ ਆਰਟਿਸਟ ਦੇ ਜਾ ਕੇ ਕਮੈਂਟ ਬਾਕਸ ਦੇ ਵਿੱਚ ਮੈਸੇਜ ਛੱਡੋ ਜਾਂ ਕਮੈਂਟਸ ਕਰਕੇ ਇਹਨਾਂ ਨੂੰ ਦੱਸੋ ਵੀ ਜਿਹੜੀ ਤੁਹਾਡੀ ਫਿਲਮ ਆ, ਉਹ ਜਿਹੜਾ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਉਹ ਅਸੀਂ ਗ੍ਰੈਬ ਕੀਤਾ, ਕਿਉਂਕਿ ਜਿਹੜੇ ਤੁਹਾਡੇ ਰਿਵਿਊਜ਼ ਹੁੰਦੇ ਨੇ ਉਹ ਇੱਕ ਆਰਟਿਸਟ ਦੀ ਰੂਹ ਦੀ ਖੁਰਾਕ ਹੁੰਦੀ ਹੈ ਜੀ। ਇੱਦਾਂ ਦੇ ਕਲਾਕਾਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।